ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਆਪ ਜੀ ਦਾ ਸਵਾਗਤ ਕਰਦੇ ਹਾਂ। ਅੱਜ ਦੇ ਦਿਨ ਮਹਾਤਮਾ ਗਾਂਧੀ ਦਾ ਉੱਨੀ ਸੌ ਅਠਤਾਲੀ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀਗਾ। ਉਸ ਵੇਲੇ ਆਰ ਐਸ ਐਸ 'ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਦੇਸ਼ ਦੇ ਉਸ ਵੇਲੇ ਦੇ ਗ੍ਰਹਿ ਮੰਤਰੀ ਸਰਦਾਰ ਪਟੇਲ ਨੇ ਚਾਰ ਫਰਵਰੀ ਉੱਨੀ ਸੌ ਅਠਤਾਲੀ ਨੂੰ ਪਾਬੰਦੀ ਦਾ ਐਲਾਨ ਕੀਤਾ ਸੀ ਤਾਂ ਜੋ ਜਿਹੜੀਆਂ ਸਰਗਰਮੀਆਂ ਨੂੰ ਰੋਕਿਆ ਜਾ ਸਕੇ। ਰਿਪੋਰਟਾਂ ਦੱਸਦੀਆਂ ਨੇ ਕਿ ਇਹ ਸਰਗਰਮੀਆਂ ਫਿਰ ਵੀ ਲਗਾਤਾਰ ਜਾਰੀ ਰਹੀਆਂ। ਜਦੋਂ ਅਸੀਂ ਬਚਪਨ ਦੇ ਵਿੱਚ ਪੜ੍ਹਦੇ ਸੀਗੇ ਮਹਾਤਮਾ ਗਾਂਧੀ ਦੇ ਕਤਲ ਬਾਰੇ, ਤਾਂ ਉਸ ਵੇਲੇ ਕਿਤਾਬਾਂ ਦੇ ਵਿੱਚ ਆਮ ਲਿਖਿਆ ਜਾਂਦਾ ਸੀ ਕਿ ਇੱਕ ਸਿਰ ਫਿਰੇ ਨੇ ਮਹਾਤਮਾ ਗਾਂਧੀ ਦਾ ਕਤਲ ਕਰ ਦਿੱਤਾ। ਹੁਣ ਆ ਕੇ ਪਤਾ ਲੱਗਿਆ ਕਿ ਉਹਦਾ ਸੰਬੰਧ, ਨੱਥੂ ਰਾਮ ਗੋਡਸੇ ਦਾ ਸੰਬੰਧ ਆਰ ਐਸ ਐਸ ਨਾਲ ਸੀ। ਆਰ ਐਸ ਐਸ ਕਿਸ ਢੰਗ ਦੇ ਨਾਲ ਹੁਣ ਵੀ ਸਿਆਸਤ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮਹਾਤਮਾ ਗਾਂਧੀ ਦੀ ਰਾਜਨੀਤੀ ਨਾਲ ਭਾਵੇਂ ਅਸੀਂ ਸੌ ਪ੍ਰਤੀਸ਼ਤ ਸਹਿਮਤ ਨਹੀਂ, ਪਰ ਫਿਰ ਵੀ ਜਿਸ ਢੰਗ ਦੇ ਨਾਲ ਕਤਲ ਕੀਤਾ ਗਿਆ, ਜਿਸ ਢੰਗ ਦੇ ਨਾਲ ਉਹਦੇ ਪਿੱਛੇ ਕੰਮ ਕਰਦੀ ਸੰਸਥਾ ਜਿਹੜੀ ਆ ਆਰ ਐਸ ਐਸ, ਉਹਦਾ ਉਹ ਦਖਲਅੰਦਾਜ਼ੀ ਰਹੀ ਆ, ਅਤੇ ਹੁਣ ਵੀ ਉਹ ਆਰ ਐਸ ਐਸ ਦੇਸ਼ ਦੇ ਵਿੱਚ ਜਿਸ ਢੰਗ ਦੇ ਨਾਲ ਮੁਸਲਮਾਨਾਂ ਅਤੇ ਹੋਰ ਘੱਟ ਗਿਣਤੀਆਂ ਦੇ ਖਿਲਾਫ ਲਗਾਤਾਰ ਆਪਣਾ ਪ੍ਰਚਾਰ ਕਰਦੀ ਆ, ਉਹਦੇ ਨਤੀਜੇ ਜਿਹੜੇ ਆ ਖਤਰਨਾਕ ਸਾਹਮਣੇ ਆਉਣਗੇ। ਅਗਲੀ ਜਿਹੜੀ ਖਬਰ ਆ ਜਿਹੜੀ ਅਸੀਂ ਲੈਣੀ ਚਾਹਾਂਗੇ ਵੀ ਕੁੰਭ ਦੇ ਮੇਲੇ ਦੇ ਵਿੱਚ ਜਿਹੜਾ ਮਹਾਕੁੰਭ ਜਿਹੜਾ ਸ਼ੁਰੂ ਹੋ ਰਿਹਾ ਹੈ, ਉਹਦੇ ਵਿੱਚ ਭਗਦੜ ਮਚਣ ਦੇ ਨਾਲ ਤੀਹ ਮੌਤਾਂ ਹੋ ਗਈਆਂ ਅਤੇ ਸੱਠ ਦੇ ਲਗਭਗ ਜ਼ਖਮੀ ਦੱਸੇ ਜਾ ਰਹੇ ਆ। ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਅਸੀਂ ਬਹੁਤ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਇਹ ਮੌਤਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਜਦੋਂ ਸਾਨੂੰ ਪਤਾ ਵੀ ਇਹੋ ਜਿਹਾ ਸਾਡੇ ਦੇਸ਼ ਦੇ ਵਿੱਚ ਕੋਈ ਮੇਲਾ ਆਯੋਜਨ ਹੋ ਰਿਹਾ ਮੇਲੇ ਦਾ, ਅਤੇ ਉਹਦੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਕਰਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਆ ਜਿਹੜੇ ਉੱਥੇ ਦੀ ਸਰਕਾਰ ਨੂੰ ਚਲਾ ਰਹੇ ਆ। ਅਖਿਲੇਸ਼ ਯਾਦਵ ਨੇ ਕਿਹਾ ਕਿ ਫੌਜ ਦੇ ਹਵਾਲੇ ਪ੍ਰਬੰਧ ਕਰਨਾ ਚਾਹੀਦਾ। ਪ੍ਰਬੰਧ ਚਾਹੇ ਫੌਜ ਦੇ ਹਵਾਲੇ ਕੀਤਾ ਜਾਵੇ, ਚਾਹੇ ਕਿਸੇ ਹੋਰ ਦੇ ਹਵਾਲੇ ਕੀਤਾ ਜਾਵੇ, ਪ੍ਰਬੰਧਾਂ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਦੂਜੇ ਪਾਸੇ ਜਿਹੜੇ ਦੇਸ਼ ਦੇ ਪ੍ਰਮੁੱਖ ਰਾਸ਼ਟਰਪਤੀ, ਪ੍ਰਧਾਨ ਮੰਤਰੀ ਅਤੇ ਹੋਰ ਜਿੰਨੇ ਵੀ ਹੈਗੇ ਆ ਰਾਜਨੀਤਿਕਵਾਨ, ਉਹਨਾਂ ਨੇ ਇਸ ਘਟਨਾ 'ਤੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ। ਪਰ ਅਸੀਂ ਤਾਂ ਇੱਕੋ ਗੱਲ ਕਹਿਣੀ ਚਾਹਾਂਗੇ ਵੀ ਇਹੋ ਜਿਹੀਆਂ ਜਿਹੜੀਆਂ ਮੌਤਾਂ ਆ ਨਹੀਂ ਹੋਣੀਆਂ ਚਾਹੀਦੀਆਂ। ਹਾਲਾਂਕਿ ਇਹ ਹਰ ਇੱਕ ਦਾ ਨਿੱਜੀ ਮਸਲਾ ਆ, ਕੋਈ ਉੱਥੇ ਕੁੰਭ ਦੇ ਇਸ਼ਨਾਨ 'ਤੇ ਜਾਵੇ ਜਾਂ ਨਾ ਜਾਵੇ, ਪਰ ਇੱਕ ਬਾਬਾ ਬਾਗੇ ਬਾਗੇਸ਼ਵਰ ਨੇ ਕਿਹਾ ਕਿ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ, ਜਿਹੜਾ ਨਹੀਂ ਜਾਏਗਾ ਉਹ ਦੋ ਦੇਸ਼ ਧਰੋਹੀ ਅਖਵਾਏਗਾ। ਇਹ ਉਹਦੇ ਨਾਲੋਂ ਵੀ ਖਤਰਨਾਕ ਗੱਲ ਹੈ ਵੀ ਅਸੀਂ ਦੇਸ਼ ਧਰੋਹੀ ਦਾ ਜਿਹੜਾ ਦਰਜਾ ਆ ਉਹ ਦੇਣ ਵਾਸਤੇ ਤੁਰ ਪੈਂਦੇ ਹਾਂ। ਸਾਡੇ ਦੇਸ਼ ਦੇ ਵਿੱਚ ਅਤੇ ਇਹੋ ਜਿਹੀਆਂ ਗੱਲਾਂ ਦੇ ਉੱਤੇ ਰਾਜਨੀਤੀ ਹੁੰਦੀ ਆ, ਪਰ ਦੁਨੀਆ ਦੇ ਵਿੱਚ ਇੱਕ ਤਹਿਲਕਾ ਹੋਰ ਮਚਿਆ ਹੋਇਆ। ਉਹ ਤਹਿਲਕਾ ਮਚਿਆ ਵੀ ਚੀਨ ਨੇ ਇੱਕ ਪ੍ਰੋਗਰਾਮ ਦਾ ਆਗਾਜ਼ ਕੀਤਾ ਹੈ, ਉਹ ਹੈ ਏ ਆਈ ਨੂੰ ਲੈ ਕੇ। ਤੁਸੀਂ ਜਾਣਦੇ ਹੋ ਵੀ ਏ ਆਈ ਦੀ ਤਕਨੀਕ ਜਿਹੜੀ ਆ ਉਹ ਹੁਣ ਬਹੁਤ ਪਪੂਲਰ ਹੋ ਰਹੀ ਹੈ। ਉਹਦੇ ਬਾਰੇ ਅਸੀਂ ਆਪਣੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇਹ ਵੀ ਦੱਸਣਾ ਚਾਹਾਂਗੇ ਵੀ ਏ ਆਈ ਹੁੰਦੀ ਕੀ ਆ ਅਸਲ 'ਚ। ਸੌਖੇ ਸ਼ਬਦਾਂ ਦੇ ਵਿੱਚ ਇਹ ਇੱਕ ਉਹ ਭਾਸ਼ਾ ਹੈ, ਉਹ ਮਤਲਬ ਚੀਜ਼ ਹੈ ਜਿਹੜੀ ਕੰਪਿਊਟਰ ਦੇ ਵਿੱਚ ਪਹਿਲਾਂ ਹੀ ਫਿੱਟ ਕਰ ਦਿੱਤੀ ਜਾਂਦੀ ਆ। ਜਿਵੇਂ ਅਸੀਂ ਕੋਈ ਫੋਟੋ ਬਣਾਉਂਦੇ ਹਾਂ, ਅਸੀਂ ਕੰਪਿਊਟਰ ਦੀ ਮਦਦ ਦੇ ਨਾਲ ਕੋਈ ਫੋਟੋ ਦਾ ਰੰਗ ਵੱਧ ਘੱਟ ਕਰ ਸਕਦੇ ਹਾਂ ਆਪਣੀ ਮਰਜ਼ੀ ਦੇ ਮੁਤਾਬਕ। ਪਰ ਜੇ ਅਸੀਂ ਉਹਨੂੰ ਲਿਖ ਕੇ ਕਹਿ ਦਈਏ ਵੀ ਇਹ ਸਾਡਾ ਕੰਮ ਕਰ ਕਰਦੇ, ਇਹ ਸਾਡਾ ਕੰਮ ਵਧਾ ਦੇ, ਇਹ ਘਟਾ ਦੇ, ਇਸ ਤਰ੍ਹਾਂ ਦੀ ਫੋਟੋ ਤਿਆਰ ਕਰ ਦੇ, ਇਹ ਸਾਨੂੰ ਪ੍ਰੋਗਰਾਮ ਬਣਾ ਕੇ ਦੇ ਦੇ, ਅਤੇ ਉਹ ਆਪਣੇ ਆਪ ਹੀ ਤਿਆਰ ਕਰਕੇ ਦੇ ਦਿੰਦਾ। ਜਿਵੇਂ ਇੱਕ ਛੋਟਾ ਬੱਚਾ ਜਿਹਨੂੰ ਹਾਲੇ ਰੰਗਾਂ ਬਾਰੇ ਬਹੁਤਾ ਗਿਆਨ ਨਹੀਂ, ਅਸੀਂ ਬਾਰ-ਬਾਰ ਬਾਰ ਬੱਚੇ ਨੂੰ ਸਮਝਾਉਂਦੇ ਹਾਂ ਅਤੇ ਉਹ ਇੱਕ ਸਟੇਜ 'ਤੇ ਜਾ ਕੇ ਉਹ ਉਸ ਰੰਗਾਂ ਨੂੰ ਹੱਥ ਨਾਲ ਦੱਸ ਕੇ ਪਛਾਣਨ ਲੱਗ ਪੈਂਦਾ ਵੀ ਹਰਾ ਰੰਗ ਕਿਹੜਾ, ਪੀਲਾ ਕਿਹੜਾ। ਉਹ ਹੌਲੀ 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 ਉਹਦੇ ਦਿਮਾਗ ਦੇ ਵਿੱਚ ਗੱਲਾਂ ਬੈਠਣ ਲੱਗ ਪੈਂਦੀਆਂ। ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਪਹਿਲਾਂ ਹੀ ਗੱਲਾਂ ਜਿਹੜੀਆਂ ਆ ਬਿਠਾ ਦਿੱਤੀਆਂ ਜਾਂਦੀਆਂ। ਦੁਨੀਆ ਭਰ ਦਾ ਗਿਆਨ ਜਿਹੜਾ ਆ ਉਹ ਉਹਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਂਦਾ। ਵਿਕੀਪੀਡੀਆ ਨਾਂ ਦੀ ਇੱਕ ਸਾਈਟ ਹੈ ਜਿਹਦੇ ਵਿੱਚ ਅਸੀਂ ਲਿਖ ਕੇ, ਟਾਈਪ ਕਰਕੇ ਜਿਹੜਾ ਉਹਦੇ ਵਿੱਚ ਗਿਆਨ ਭਰਿਆ ਹੋਇਆ, ਅਸੀਂ ਉਹਦੀ ਸਰਚ ਪੜਤਾਲ ਕਰ ਸਕਦੇ ਹਾਂ। ਪਰ ਇਹਦੇ ਵਿੱਚ ਤੇ ਚੀਜ਼ ਨਵੀਂ ਇੱਕ ਤਿਆਰ ਕਰਕੇ ਦੇਣੀ ਆ। ਹੁਣ ਹੋਇਆ ਕੀ ਹੈ ਕਿ ਅਮਰੀਕਾ ਦੀ ਇੱਕ ਕੰਪਨੀ ਹੈ ਚੈਟ ਜੀ ਪੀ ਟੀ, ਉਹਨੇ ਕਾਫੀ ਕਮਾਈ ਕੀਤੀ ਆ। ਉਹਦੇ ਸ਼ੇਅਰ, ਉਹਦੇ ਨਾਲ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਆ, ਉਹਨਾਂ ਦੇ ਸ਼ੇਅਰ ਜਿਹੜੇ ਆ ਉਹ ਲਗਾਤਾਰ ਵੱਧ ਰਹੇ ਆ। ਪਰ ਡੀਪ ਸੀਕ ਇੱਕ ਕੰਪਨੀ ਨਵੀਂ ਆ ਗਈ ਹੈ, ਉਹ ਚਾਈਨਾ ਦੀ ਕੰਪਨੀ ਹੈ ਅਤੇ ਚਾਈਨਾ ਨੇ ਉਹ ਤਹਿਲਕਾ ਮਚਾ ਦਿੱਤਾ ਇਹ ਕੰਪਨੀ ਨੂੰ ਲਾਂਚ ਕਰਕੇ। ਕਿਹਾ ਜਾਂਦਾ ਆ ਵੀ ਜਿੱਥੇ ਉਹਨਾਂ ਦਾ ਸੌ ਰੁਪਈਆ ਲੱਗਾ ਜਾਂ ਸੌ ਡਾਲਰ ਲੱਗਾ, ਅਤੇ ਉਹਨਾਂ ਨੇ ਪੰਜ ਡਾਲਰ ਲਾ ਕੇ ਹੀ ਉਹ ਕੰਪਨੀ ਨੂੰ, ਉਸ ਪ੍ਰੋਗਰਾਮ ਨੂੰ ਤਿਆਰ ਕਰ ਦਿੱਤਾ ਹੈ। ਉਹ ਇੱਕ ਐਪ ਹੈ ਜਿਹੜੀ ਸਾਡੇ ਫੋਨਾਂ ਦੇ ਵਿੱਚ ਚੱਲਣੀ ਆ ਜਾਂ ਸਾਡੇ ਕੰਪਿਊਟਰਾਂ 'ਤੇ ਚੱਲਣੀ ਆ, ਜਿਹਦੇ ਵਿੱਚ ਬਹੁਤ ਸਾਰਾ ਜਿਹੜਾ ਡਾਟਾ ਪਿਆ। ਉਹਦੇ ਨਾਲ ਹੋਇਆ ਕੀ ਆ ਵੀ ਜਿੰਨੇ ਉਹਦੇ ਯੂਜ਼ਰ ਵਧੇ ਆ, ਜਿੰਨੇ ਉਹਦੇ ਵਰਤੋਂਕਾਰ ਵਧੇ ਆ, ਉਹਦੇ ਨਾਲ ਜਿਹੜੀ ਅਮਰੀਕਾ ਦੀ ਪਹਿਲਾਂ ਕੰਮ ਕਰਦੀ ਕੰਪਨੀ ਆ, ਉਹਦੇ ਸ਼ੇਅਰ, ਉਹਦੇ ਵਿੱਚ ਇਨਵੈਸਟ ਕਰਨ ਵਾਲੇ ਲੋਕਾਂ ਦੇ ਸ਼ੇਅਰ ਜਿਹੜੇ ਆ ਉਹ ਇੱਕਦਮ ਲੁੜਕ ਗਏ। ਉਹਦੇ ਨਾਲ ਜਿਹੜਾ ਇੱਕ ਵੱਡਾ ਜਿਹੜਾ ਘਾਟਾ ਜਿਹੜਾ ਸਾਹਮਣੇ ਆਇਆ। ਹਾਲਾਂਕਿ ਇਹ ਜਿਹੜੀਆਂ ਕੰਪਨੀਆਂ, ਇਹ ਜਿਹੜੇ ਐਪ ਹੈ, ਇਹ ਨੌਕਰੀਆਂ ਨਵੀਆਂ ਨਹੀਂ ਪੈਦਾ ਕਰਦੇ, ਪਰ ਇਹ ਹੁਣ ਇੱਕ ਨਵਾਂ ਖੇਤਰ ਸ਼ੁਰੂ ਹੋਇਆ। ਉਸ ਖੇਤਰ ਦੇ ਵਿੱਚ, ਨਵੀਂ ਤਕਨੀਕ ਦੇ ਵਿੱਚ ਲੋਕ ਕਮਾਈ ਕਰ ਰਹੇ ਆ, ਕੰਪਨੀਆਂ ਕਮਾਈ ਕਰ ਰਹੀਆਂ ਨੇ ਅਤੇ ਇਹਦੇ ਨਾਲ ਹੀ ਮੁਕਾਬਲੇ ਦੀ ਦੌੜ ਜਿਹੜੀ ਆ ਵੱਧ ਗਈ ਆ। ਜਿਵੇਂ ਉੱਨੀ ਸੌ ਸਤਵੰਜਾ ਦੇ ਵਿੱਚ ਉਸ ਵੇਲੇ ਦੇ ਸੋਵੀਅਤ ਸੰਘ ਨੇ ਸਪੇਸ ਦੇ ਵਿੱਚ ਜਦੋਂ ਆਪਣਾ ਰੋਕਟ ਲੈ ਕੇ ਗਏ ਆ ਤੇ ਨਾਲ ਹੀ ਅਮਰੀਕਾ ਨੂੰ ਮਗਰੇ ਮੁਕਾਬਲੇ ਦੇ ਵਿੱਚ ਲਿਜਾਣਾ ਪੈ ਗਿਆ। ਹੁਣ ਹੋਇਆ ਕੀ ਆ ਵੀ ਇਹਦੇ ਵਿੱਚ ਪਹਿਲ ਤੇ ਕੀਤੀ ਸੀ ਅਮਰੀਕਾ ਨੇ ਇਹੋ ਜਿਹੀ ਕੰਪਨੀ ਇਹੋ ਜਿਹੀ ਲਾਂਚ ਕਰਕੇ, ਪਰ ਚੀਨ ਨੇ ਉਹਦਾ ਮੁਕਾਬਲਾ ਕਰਕੇ ਦੱਸ ਦਿੱਤਾ ਵੀ ਇਹ ਇਸ ਢੰਗ ਦੇ ਨਾਲ ਵੀ ਕੰਮ ਕੀਤਾ ਜਾ ਸਕਦਾ। ਇਹ ਇੱਕ ਬਹੁਤ ਵੱਡਾ ਮਾਰਕਾ ਜਿਹੜਾ ਚੀਨ ਵੱਲੋਂ ਮਾਰਿਆ ਗਿਆ ਆ। ਅਸੀਂ ਭਾਰਤ ਵਾਲੇ ਜਿਹੜੇ ਆ, ਅਸੀਂ ਪਾਂ ਪਾਂ ਸਕੂਮਨੀ, ਜਦੋਂ ਸਾਨੂੰ ਕਿਹਾ ਜਾਂਦਾ ਆ ਵੀ ਮੇਕ ਇਨ ਇੰਡੀਆ ਹੋਣਾ ਚਾਹੀਦਾ, ਸਾਡਾ ਜਿਹੜਾ ਦੇਸ਼ ਆ ਇਸ ਪਾਸੇ ਦੀ ਟੈਕਨੋਲੋਜੀ ਵੱਲ ਨੂੰ ਕਿਤੇ ਵੀ ਕੋਈ ਕਦਮ ਅੱਗੇ ਧਰਦਾ ਦਿਖਾਈ ਨਹੀਂ ਦਿੰਦਾ। ਚੀਨ ਨੇ ਇਸ ਢੰਗ ਦੇ ਨਾਲ ਕੰਮ ਕਰ ਕਰਕੇ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਆ ਤਹਿਲਕਾ ਮਚਾ ਦਿੱਤਾ, ਡੀਪ ਸੀਕ ਦੇ ਨਾਮ 'ਤੇ ਜਿਹੜੀ ਕੰਪਨੀ ਜਿਹੜੀ ਆ ਲਾਂਚ ਕਰਕੇ। ਦੋਸਤੋ, ਅਗਲੀ ਖਬਰ ਲੈਣੀ ਚਾਹਾਂਗੇ ਨਰੇਗਾ ਦੇ ਸੰਬੰਧ ਦੇ ਵਿੱਚ। ਜਦੋਂ ਨਰੇਗਾ ਦਾ ਕਾਨੂੰਨ ਬਣਾਇਆ ਗਿਆ ਸੀ, ਉਸ ਵੇਲੇ ਇਹ ਕਿਹਾ ਗਿਆ ਸੀਗਾ ਵੀ ਆਮ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਸੌ ਦਿਨ ਦਾ ਰੁਜ਼ਗਾਰ ਮਿਲੇਗਾ। ਸੌ ਦਿਨ ਦੇ ਰੁਜ਼ਗਾਰ ਨਾਲ ਵੀ ਹਾਲਾਂਕਿ ਉਸ ਢੰਗ ਨਾਲ ਚੁੱਲ੍ਹਾ ਤੇ ਨਹੀਂ ਤਪਾਇਆ ਜਾ ਸਕਦਾ। ਆਪਾਂ ਮੰਗ ਕਰਦੇ ਹਾਂ ਵੀ ਪੂਰੇ ਦੇ ਪੂਰੇ ਤਿੰਨ ਸੌ ਪੈਂਹਠ ਦਿਨ ਸਾਲ ਦੇ ਜਿਹੜਾ ਰੁਜ਼ਗਾਰ ਮਿਲਣਾ ਚਾਹੀਦਾ, ਪਰ ਫਿਰ ਵੀ ਚਲੋ ਜਿਹੋ ਜਿਹਾ ਵੀ ਹੈ, ਉਹਦੇ ਵਿੱਚ ਦੱਸਿਆ ਜਾਂਦਾ ਵੀ ਆਹ ਜਿਹੜਾ ਵਰ੍ਹਾ ਚੱਲਦਾ, ਚਾਲੂ ਵਰ੍ਹੇ ਦੇ ਵਿੱਚ ਛਿਆਸੀ ਹਜ਼ਾਰ ਕਰੋੜ ਰੁਪਏ ਰੱਖੇ ਗਏ ਸੀਗੇ ਇਹਦੇ ਵਾਸਤੇ, ਫੰਡ ਵਾਸਤੇ, ਜਿਹਦੇ ਵਿੱਚੋਂ ਤਰਤਾਲੀ ਸੌ ਪੰਦਰਾਂ ਕਰੋੜ ਰੁਪਏ ਦੀ ਬਕਾਇਆ ਹਲੇ ਅਦਾਇਗੀ ਪਈ ਹੈ। ਇਸੇ ਤਰੀਕੇ ਨਾਲ ਤੇਈ ਚੌਵੀ ਸੰਨ ਦੇ ਵਿੱਚ ਪਹਿਲੇ ਜਿਹੜੇ ਮਹੀਨੇ ਸੀਗੇ, ਉਹਦੇ ਵਿੱਚ ਵੀ ਇਕਾਹਠ ਸੌ ਛਿਆਲੀ ਕਰੋੜ ਰੁਪਏ ਜਿਹੜੇ ਆ ਉਹ ਘਾਟੇ ਦੇ ਵਿੱਚ ਚਲੇ ਗਏ ਸੀਗੇ ਇਸ ਨਰੇਗਾ ਦੇ ਵਿੱਚ। ਅਤੇ ਹਾਲਾਂਕਿ ਆਪਾਂ ਦਿਹਾੜੀ ਵਧਾਉਣ ਦੀ ਵੀ ਮੰਗ ਕਰਦੇ ਹਾਂ ਵੀ ਦਿਹਾੜੀ ਜਿਹੜੀ ਵਧਣੀ ਚਾਹੀਦੀ ਆ। ਇਸ ਢੰਗ ਦੇ ਨਾਲ ਜਿਹੜਾ ਨਰੇਗਾ ਦਾ ਕੰਮ ਜਿਹੜਾ ਆ ਪਿੱਛੇ ਨੂੰ ਜਾ ਰਿਹਾ, ਜਿਹੜਾ ਸਾਨੂੰ ਅੱਗੇ ਨੂੰ ਲੈ ਕੇ ਜਾਣ ਦੀ ਬੜੀ ਵੱਡੀ ਲੋੜ ਹੈ। ਇੱਕ ਹੋਰ ਖਬਰ ਨੇ ਸਾਡਾ ਸਾਰਿਆਂ ਦਾ ਧਿਆਨ ਖਿੱਚਿਆ। ਜਦੋਂ ਪੰਜਾਬ ਦੇ ਹਾਲਾਤ ਖਰਾਬ ਸੀਗੇ, ਉਸ ਵੇਲੇ ਬਹੁਤ ਸਾਰੀਆਂ ਇਹੋ ਜਿਹੀਆਂ ਥਾਵਾਂ ਸੀਗੀਆਂ ਜਿੱਥੇ ਅਕਸਰ ਪੁਲਿਸ ਵੱਲੋਂ ਅਤੇ ਹੋਰ ਵਿਭਾਗਾਂ ਵੱਲੋਂ ਜਿਹੜੇ ਕਬਜ਼ੇ ਕਰ ਲਏ ਜਾਂਦੇ ਸੀਗੇ। ਕਈ ਵਾਰੀ ਕੋਈ ਪੁਲਿਸ ਜ਼ਿਲ੍ਹਾ ਐਲਾਨ ਦਿੱਤਾ, ਉੱਥੇ ਪਹਿਲਾਂ ਕੋਈ ਢਾਂਚਾ ਨਹੀਂ ਹੁੰਦਾ ਸੀਗਾ, ਉੱਥੇ ਕਿਸੇ I T I ਦੇ ਵਿੱਚ ਕੋਈ ਪੁਲਿਸ ਲਾਈਨ ਬਣ ਗਈ, ਕੋਈ ਇੱਦਾਂ ਦਾ ਮਤਲਬ ਕਿਸੇ ਹੋਰ ਦਫ਼ਤਰ ਦੇ ਵਿੱਚ ਜਿਹੜਾ ਕਬਜ਼ਾ ਕਰ ਲਿਆ ਗਿਆ, ਉੱਥੇ ਆਪਣੇ ਦਫ਼ਤਰਾਂ ਦੇ ਕਰਮਚਾਰੀਆਂ ਨੂੰ ਬਿਠਾ ਦਿੱਤਾ ਗਿਆ। ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਪਿਛਲੇ ਲੰਬੇ ਸਮੇਂ ਦੇ ਉੱਤੋਂ ਬਹੁਤ ਸਾਰੇ ਇਹੋ ਜਿਹੇ ਥਾਂ ਨੇ ਜਿੱਥੇ ਸਰਕਾਰ ਦੇ ਕਈ ਵਿਭਾਗਾਂ ਨੇ ਪੰਜਾਬ ਮੰਡੀ ਬੋਰਡ ਦੇ ਉਹਨਾਂ ਥਾਵਾਂ 'ਤੇ ਕਬਜ਼ਾ ਕੀਤਾ ਹੋਇਆ ਜਿਨ੍ਹਾਂ ਥਾਵਾਂ ਦੀ ਵਰਤੋਂ ਪੰਜਾਬ ਮੰਡੀ ਬੋਰਡ ਨੂੰ ਕਰਨੀ ਚਾਹੀਦੀ ਸੀ। ਉਹਦਾ ਕਿਰਾਇਆ ਜਿਹੜਾ ਪੰਜਾਬ ਮੰਡੀ ਬੋਰਡ ਨੂੰ ਆਉਣਾ ਚਾਹੀਦਾ ਸੀ, ਉਸ ਕਿਰਾਏ ਦੇ ਰੂਪ ਦੇ ਵਿੱਚ ਜਿਹੜਾ ਫੰਡ ਇਕੱਠਾ ਹੋਣਾ, ਉਹਦੀਆਂ ਸਾਡੀਆਂ ਸੜਕਾਂ ਵਾਲੇ ਪਾਸੇ ਵੱਲ ਨੂੰ ਗੱਲ ਤੁਰਨੀ ਸੀਗੀ, ਸੜਕਾਂ ਬਣਨੀਆਂ ਸੀਗੀਆਂ, ਕਿਉਂਕਿ ਪੰਜਾਬ ਮੰਡੀ ਬੋਰਡ ਦਾ ਜਿਹੜਾ ਪੈਸਾ ਇਕੱਠਾ ਹੁੰਦਾ ਉਹਦੇ 'ਚੋਂ ਸਾਡੀਆਂ ਸੜਕਾਂ ਦੇ ਉੱਤੇ ਕਾਫੀ ਜਿਹੜਾ ਖਰਚਾ ਕੀਤਾ ਜਾਂਦਾ।
ਜਿਹਦੇ ਵਿੱਚ ਬਟਾਲਾ, ਸਰਦੂਲਗੜ੍ਹ, ਪਾਤੜਾਂ, ਬਰਨਾਲਾ, ਮਜੀਠਾ, ਬੱਸੀ ਪਠਾਣਾ, ਫਾਜ਼ਿਲਕਾ, ਲਹਿਰਾ ਗਾਗਾ, ਗੋਨਿਆਣਾ, ਚੀਮਾ ਮੰਡੀ, ਖੰਨਾ, ਰਾਏਕੋਟ, ਅਮਲੋਹ ਇਹ ਸ਼ਹਿਰ ਹੈ ਜਿੱਥੇ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਵਿਭਾਗਾਂ ਨੇ ਕਬਜ਼ੇ ਕੀਤੇ ਹੋਏ ਆ ਅਤੇ ਕਰੋੜਾਂ ਰੁਪਈਏ ਦਾ ਕਿਰਾਇਆ ਜਿਹੜਾ ਆ ਉਹ ਖੜ੍ਹਾ। ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ ਹੈ। ਹਾਲਾਂਕਿ ਮੰਡੀ ਬੋਰਡ ਵੀ ਸਰਕਾਰ ਦਾ ਅਤੇ ਜਿੱਥੇ ਜਿਨ੍ਹਾਂ ਨੇ ਕਬਜ਼ਾ ਕੀਤਾ ਉਹ ਵੀ ਸਰਕਾਰ ਦਾ, ਪਰ ਇੱਕ ਵਿਭਾਗ ਜਿਹੜਾ ਜੇ ਉਹਦੇ ਕੋਲ ਪੈਸੇ ਆਉਂਦੇ ਆ ਤਾਂ ਸਾਡਾ ਜਿਹੜਾ ਪੇਂਡੂ ਢਾਂਚਾ ਜਿਹੜਾ ਆ ਉਹ ਮਜ਼ਬੂਤ ਹੁੰਦਾ ਆ ਅਤੇ ਦੂਜੇ ਪਾਸੇ ਜਿਹੜਾ ਆ ਪੁਲਿਸ ਆਪਣਾ ਫੰਡਾਂ ਦਾ ਪ੍ਰਬੰਧ ਜਿਹੜਾ ਸਰਕਾਰ ਕਰੇ, ਉਹਦਾ ਕਿਰਾਇਆ ਦੇਵੇ। ਇਹ ਮਤਲਬ ਬਹੁਤ ਵੱਡਾ ਇੱਕ ਮਸਲਾ ਆ ਜਿਹੜਾ ਅਖਬਾਰਾਂ ਦੇ ਵਿੱਚ ਛਪਣ ਦੇ ਨਾਲ ਇਹਨੇ ਸਾਰਿਆਂ ਦਾ ਸਾਡਾ ਧਿਆਨ ਖਿੱਚਿਆ। ਆਖਰੀ ਮਸਲਾ ਅਸੀਂ ਲੈਣਾ ਚਾਹਾਂਗੇ ਵੀ ਜਿੱਦਾਂ ਆਪਾਂ ਪਹਿਲਾਂ ਵੀ ਕੀਤੀ ਗੱਲ ਵੀ ਦੁਨੀਆ ਭਰ ਦੇ ਵਿੱਚ ਟਰੰਪ ਦੇ ਆਉਣ ਤੋਂ ਬਾਅਦ ਇੱਕ ਬਹੁਤ ਵੱਡਾ ਮੁੱਦਾ ਸਾਹਮਣੇ ਆ ਰਿਹਾ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣਾ। ਬਹੁਤ ਸਾਰੇ ਗੈਰ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਇੱਥੋਂ ਜਿਹੜੇ ਵਿਕਾਸਸ਼ੀਲ ਦੇਸ਼ ਆ ਉਹਨਾਂ ਦੇ ਵਿੱਚੋਂ ਜਾਂਦੇ ਆ ਅਤੇ ਉਹ ਵਿਕਾਸਸ਼ੀਲ ਦੇਸ਼ਾਂ ਦੇ ਵਿੱਚੋਂ ਉੱਥੇ ਘੱਟ ਪੈਸਿਆਂ 'ਤੇ ਕੰਮ ਕਾਰ ਕਰਦੇ ਆ। ਪਤਾ ਉਹਨਾਂ ਨੂੰ ਵੀ ਹੁੰਦਾ ਆ ਵੀ ਘੱਟ ਪੈਸਿਆਂ ਦੇ ਉੱਤੇ ਸਾਨੂੰ ਲੇਬਰ ਮਿਲਦੀ ਆ, ਜਦੋਂ ਕਿ ਜੇ ਕਿਸੇ ਨੂੰ ਫੜਨਾ ਹੋਵੇ ਤਾਂ ਕੋਈ ਉਹ ਐਡੀ ਗੱਲ ਨਹੀਂ ਹੈ। ਹਾਲਾਂਕਿ ਭਾਰਤ ਦੇ ਵਿੱਚ ਵੀ ਜਦੋਂ ਫੜਨ 'ਤੇ ਪੁਲਿਸ ਆ ਜਾਵੇ ਫੜ ਲੈਂਦੀ ਆ, ਪਰ ਉੱਥੇ ਤਾਂ ਆਬਾਦੀ ਬਹੁਤ ਮਤਲਬ ਲਿਮਟਿਡ ਆ, ਜਿੱਥੇ ਸਵਾ ਕੁ ਪੰਜਾਬ ਜਿੰਨੀ ਜਾਂ ਕਹਿ ਲਓ ਵੀ ਸਾਰੇ ਕੈਨੇਡਾ ਦੀ ਆਬਾਦੀ ਆ। ਜੇ ਫੜਨਾ ਚਾਹੁਣ ਤਾਂ ਉਹ ਫੜ ਸਕਦੇ ਹੁੰਦੇ ਆ। ਮੋਬਾਈਲ ਆਖਰ ਲੋਕ ਵਰਤਦੇ ਆ, ਕੋਈ ਕੰਮਾਂ ਕਾਰਾਂ 'ਤੇ ਜਾਂਦੇ ਆ, ਅਤੇ ਕਿਹੜੀ ਐਸੀ ਚੀਜ਼ ਆ ਜਿਹੜੀ ਲੁਕੋਈ ਜਾ ਸਕਦੀ ਆ? ਜਦੋਂ ਫੜਨ 'ਤੇ ਆਉਣ ਫੜ ਸਕਦੇ ਆ, ਪਰ ਉਹਨਾਂ ਦੀ ਆਪਣੀ ਉਹਨਾਂ ਨੂੰ ਲੱਗਦਾ ਹੁੰਦਾ ਵੀ ਸਾਡੀ ਵੀ ਜ਼ਰੂਰਤ ਦਾ ਮਸਲਾ ਹੱਲ ਹੋ ਰਿਹਾ। ਹੁਣ ਰੂਬੀ ਢੱਲਾ ਨੇ ਜਿਹੜੇ ਕੈਨੇਡਾ ਦੇ ਵਿੱਚ ਜਦੋਂ ਹੁਣ ਆਗਾਮੀ ਚੋਣਾਂ ਹੋਣੀਆਂ, ਉਹਦੇ ਵਿੱਚ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਦਾਅਵੇਦਾਰ ਬਣੇ ਆ। ਉਹਨਾਂ ਨੇ ਐਲਾਨ ਕੀਤਾ, ਉਹਨਾਂ ਨੇ ਵੀ ਉਹੀ ਬਿਆਨ ਦੇ ਦਿੱਤਾ ਵੀ ਅਸੀਂ ਗੈਰ ਕਾਨੂੰਨੀ ਜਿਹੜੇ ਆ ਉਹਨਾਂ ਲੋਕਾਂ ਨੂੰ ਅਸੀਂ ਕੈਨੇਡਾ ਤੋਂ ਬਾਹਰ ਕੱਢਾਂਗੇ। ਪਹਿਲਾਂ ਅਮਰੀਕਾ ਦੇ ਵਿੱਚ ਹੁਣ ਇਹ ਚਰਚਾ ਚੱਲੀ ਆ ਵੀ ਉਹ ਬਾਹਰ ਕੱਢੇ ਜਾ ਰਿਹਾ। ਤੁਸੀਂ ਕੰਪਨੀਆਂ ਦੂਜੇ ਦੇਸ਼ਾਂ ਦੇ ਵਿੱਚ ਲਾ ਸਕਦੇ ਹੋ, ਲੋਕ ਰੁਜ਼ਗਾਰ ਦੀ ਭਾਲ ਦੇ ਵਿੱਚ ਜੇ ਤੁਹਾਡੇ ਦੇਸ਼ਾਂ ਦੇ ਵਿੱਚ ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਹੁਣ ਗੈਰ ਕਾਨੂੰਨੀ ਕਹਿ ਕੇ ਬਾਹਰ ਕੱਢੋ। ਤੁਸੀਂ ਉਹਨੂੰ ਕਾਨੂੰਨ ਦੀਆਂ ਨਜ਼ਰਾਂ ਨਾਲ ਦੇਖ ਕੇ ਉਹਨਾਂ ਦੇ ਕੋਈ ਲੋੜੀਂਦੇ ਡਾਕੂਮੈਂਟਸ ਵਗੈਰਾ ਸਗੋਂ ਦੇਣੇ ਚਾਹੀਦੇ ਆ, ਤਾਂ ਜੋ ਤੁਹਾਡੇ ਹੀ ਦੇਸ਼ ਦੇ ਵਿੱਚ ਉਹ ਤੁਹਾਡੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾ ਰਹੇ ਆ, ਕੋਈ ਉਹ ਹੋਰ ਪਾਸੇ 'ਤੇ ਕਿਤੇ ਪਾ ਨਹੀਂ ਰਹੇ ਹੈਗੇ। ਇਸ ਢੰਗ ਦੇ ਨਾਲ ਇਹ ਵੀ ਮੁੱਦਾ ਜਿਹੜਾ ਆ ਕੈਨੇਡਾ ਦੇ ਵਿੱਚ ਜਿਹੜਾ ਰੂਬੀ ਢੱਲਾ ਵੱਲੋਂ ਉਠਾਇਆ ਗਿਆ, ਉਹਦੇ ਨਾਲ ਸਾਡੇ ਜਿਹੜੇ ਭਾਰਤ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਉੱਥੇ ਗੈਰ ਕਾਨੂੰਨੀ ਹੋ ਸਕਦੇ ਆ, ਉਹਨਾਂ 'ਤੇ ਵੀ ਇੱਕ ਸੱਟ ਵੱਜੇਗੀ, ਜਿਹਦੇ ਨਾਲ ਉਹ ਵਾਪਸ ਇੱਥੇ ਇੰਡੀਆ ਆਉਣਗੇ ਤਾਂ ਫਿਰ ਇੰਡੀਆ ਦੇ ਵਿੱਚ ਉਹ ਪੈਸੇ ਖਰਚ ਕੇ ਗਏ ਆ ਅਤੇ ਉਹ ਕਮਾਈ ਜਿਹੜੀ ਉਹਨਾਂ ਦੀ ਰੁਕ ਜਾਏਗੀ, ਉਹਦੇ ਨਾਲ ਉਹਨਾਂ ਲਈ ਨਵੇਂ ਵੱਡੇ ਜਿਹੜੇ ਆ ਖਤਰੇ ਪੈਦਾ ਹੋਣਗੇ। ਅੱਜ ਦੀ ਗੱਲ ਦੇ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।